ਮਿੱਤਰੋ, ਸਵਾਗਤ ਹੈ ਅੱਜ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਆ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਵੀ ਵਧੀਆ ਹਨਾ। ਬਾਕੀ ਟਾਈਮ ਹੋ ਗਿਆ ਸਵੇਰ ਦੇ ਵੱਜ ਚੱਲੇ ਚਾਰ। ਰਾਤ ਮਿੱਤਰੋ ਆਪਾਂ ਜਾਣ ਕੇ ਨਹੀਂ ਗਏ ਸੀ ਨਾ, ਮੈਂ ਕਿਹਾ ਚਲ ਉਹ 'ਚ ਗਿੱਲ ਘੱਟ ਆ, ਰਾਤ ਨੂੰ ਵੀ ਤਰੇਲ ਜੀਆਂ ਨਾ ਪੈ ਜੂ ਉਹ 'ਚ, ਤੜਕੇ ਉਹੀ ਦੱਬ ਦਾਂਗੇ ਵੀ ਆਪਾਂ ਰੂਟਾਵੀਟਰ ਨਾਲ। ਹੁਣ ਆਪਾਂ ਤਾਂ ਕਰਕੇ ਸਾਜਰੇ ਵਾ ਹੁਣ ਚੱਲੇ ਆ। ਰੂਟਾਵੀਟਰ ਆਪਾਂ ਰਾਤ ਪਾ ਲਿਆ ਸੀ ਟਰੈਕਟਰ ਦੇ ਮਗਰ, ਕਰ ਲਿਆ ਸਟਾਰਟ। ਸਟਾਰਟ ਕਰੇ ਨੂੰ ਮਿੱਤਰੋ ਹੋ ਗਏ ਵੀਹ ਪੱਚੀ ਮਿੰਟ। ਬਾਕੀ ਚੱਲਦੇ ਆ ਲੈ ਕੇ ਇਹਨੂੰ ਮੋਟਰ ਤੇ, ਤੇ ਖੇਤ ਚੱਲ ਕੇ ਮਿਲਦੇ ਆ, ਦੇਖਦੇ ਆ ਉੱਥੇ ਜਾ ਕੇ ਕਿਹੋ ਜਿਹਾ ਬਣਾਉਂਦਾ, ਵੀ ਡਲੀ ਡੁਲੀ ਤਾਂ ਨਹੀਂ ਰਹਿੰਦੀ। ਚੱਲ ਕਰ, ਚੱਲ ਕਰ ਬੈਕ। ਇਹਨੂੰ ਮਿੱਤਰੋ ਡਰਾਈਵਰ ਬਣਾਉਣ ਲੱਗਿਆ, ਪੂਰਾ ਹੌਲੀ ਹੌਲੀ ਸਿਖਾ ਦੇਣਾ ਇਹਨੂੰ ਪੂਰਾ। ਠੀਕ ਆ ਮਿੱਤਰੋ, ਬਾਕੀ ਆਪਣੇ ਨਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਹੁਣੀ, ਨਾਲੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਕਰ ਲਓ ਲਾਈਕ, ਨਾਲੇ ਕਰ ਦਿਓ ਕਮੈਂਟ। ਠੀਕ ਆ, ਬਾਕੀ ਆਪਾਂ ਦਿਖਾਉਣੇ ਆ ਅੱਗੇ ਵੀ ਇੱਕ ਦਸ ਬਾਰਾਂ ਕਿੱਲੇ ਵਾਲਾ ਨਾ, ਜਿਵੇਂ ਆਮ ਜ਼ਿਮੀਂਦਾਰ ਆਪਣੇ ਸਿੰਪਲ ਵੀ ਉਹਨਾਂ ਕਿਵੇਂ ਐ ਕੰਮ ਚੱਲਦਾ, ਆਪਾਂ ਉਹ ਉਨੀ ਕੁ ਲੈਵਲ ਦੀ ਮਿੱਤਰੋ ਕੰਮ ਆਪਣਾ। ਠੀਕ ਹੈ। ਹੂੰ ਕੀ ਹੋ ਗਿਆ? ਹਾਂ, ਉਹ ਝਟਕਾਰਾ ਮਾਰਦੇ ਮਿੱਤਰੋ, ਕੱਢਦੇ ਆ ਬਾਹਰ ਟਰੈਕਟਰ, ਚੱਲਦੇ ਆ ਫਿਰ ਮੋਟਰ ਤੇ। ਮੋਟਰ ਤੇ ਜਾ ਕੇ ਮਿਲਦੇ ਆ, ਕੱਢ ਲਈਏ, ਗੇਟ ਗੂਟ ਖੋਲਦਾ ਮੈਂ। ਆ ਇੱਧਰ ਮੋਟਰਸਾਈਕਲ ਨਾਲ ਖੜਾ ਹੋਵੇ, ਨਿਗਾਹ ਰੱਖ। ਮਿੱਤਰੋ ਚੱਲਦੇ ਆ ਮੋਟਰ ਤੇ, ਆ ਗਏ ਆਪਣੇ ਇੱਧਰ ਬਾਲੇ ਵਾਲੇ ਮੋੜ ਤੇ। ਹਾਂ, ਬਾਕੀ ਦੇਖਦੇ ਆ ਉੱਥੇ ਜਾ ਕੇ ਕਿੰਨਾ ਕੁ ਲੱਗਦਾ। ਇਹਦੇ ਉੱਤੇ ਮਿੱਤਰੋ ਦੋ ਬੋਰੀਆਂ ਭਰ ਕੇ ਵੀ ਰੱਖਾਂਗੇ, ਜੇ ਐਂ ਲੱਗਿਆ ਲੋਡ ਫਿਰ ਐਂ ਦੇਖਾਂਗੇ। ਬਾਕੀ ਦੇਖਦੇ ਆ ਕਿ ਬਾਰਾਂ ਵਜੇ ਤੋਂ ਆਪਣਾ ਕਿੰਨੇ ਕੁ ਵਜੇ ਤੱਕ ਫੇਰਿਆ ਜਾਂਦਾ। ਮੈਂ ਜਮਾਂ ਯਾਨੀ ਕਿ ਟਿਕਾ ਕੇ ਫੇਰਨਾ, ਜਮਾਂ ਟਿਕਾ ਕੇ, ਜਾਏ ਜਿਵੇਂ ਦੂਏ ਲੋਚ ਪਹਿਲੇ ਤਾਂ ਬਾਹਲਾ ਤੋਰਾ ਘੱਟ ਹੋ ਜੂ ਹਨਾ। ਬਾਕੀ ਜਾ ਕੇ ਦੇਖਦੇ ਆ ਵੀ ਕਿਹੜੇ 'ਚ ਲੋਡ ਰਹੂਗਾ। ਮਿਲਦੇ ਆ ਮਿੱਤਰੋ ਮੋਟਰ ਤੇ ਚੱਲ ਕੇ ਆਪਾਂ। ਠੀਕ ਆ ਭਰਾਵੋ, ਬਾਕੀ ਕਰੋ ਲੁੱਕ ਚੈੱਕ, ਲਾਈਟਾਂ ਲੂਟਾਂ ਚੱਲਦੀਆਂ ਨੇ, ਪਤਾਸੇ ਪਤੂਸੇ ਛੱਡੇ ਨੇ ਹੇਠਾਂ ਪੂਰੇ, ਚਾਨਣ ਬਹੁਤ ਆ ਮਿੱਤਰੋ। ਮੂਹਰੇ ਵਾਲੇ ਨਿੱਕੀਆਂ ਨਿੱਕੀਆਂ ਜਿਹੀਆਂ ਨੇ ਉਹ ਜਿਹੜੀਆਂ ਲਾਈਆਂ ਹੋਈਆਂ ਨੇ, ਬਾਕੀ ਤਾਂ ਹਲੇ ਸਾਰੀਆਂ ਬੰਦ ਹੀ ਨੇ। ਆ ਉੱਲੂ ਲਾਈਟਾਂ ਦਾ ਚਾਨਣ ਦਾ ਬਸ ਆ ਉਰੀ ਪੈਂਦਾ ਰੱਖਿਆ, ਕਿਤੇ ਮੂਹਰੇ ਅੱਖਾਂ 'ਚ ਨਹੀਂ ਪੈਂਦੀਆਂ ਵੀ ਕਿਤੇ ਅੱਖਾਂ 'ਚ ਪੈਂਦੀਆਂ ਹੁਣ, ਉਹ ਕੰਮ ਨਹੀਂ ਆਪਾਂ ਰੱਖਿਆ ਵੀ ਅਗਲਾ ਹੋਰ ਕਿਤੇ ਕੱਲ ਨੂੰ ਗਾਲਾਂ ਕੱਢਦਾ ਹੋਵੇ ਮੂਹਰੇ। ਬਾ ਮੂਹਰੇ ਕੱਲੇ ਨਿੱਕੀਆਂ ਦੀ ਦੋ ਦਾ ਚਾਨਣਾ ਜਿੰਨਾ ਕੁ ਆਪਾਂ ਨੂੰ ਚਾਹੀਦਾ। ਹੋਰ ਕਿਤੇ ਕੱਲ ਨੂੰ ਭਰਾ ਕਹਿੰਦੇ ਹੁਣ ਵੀ ਇੰਨੇ ਇੰਨੇ ਸੱਜੀ ਬੈਠੇ ਹੋ, ਅਗਲੇ ਮੂਹਰੇ ਅਗਲੇ ਨੂੰ ਕਿਵੇਂ ਦੀਂਹਦਾ ਹੋਊਗਾ। ਮਿੱਤਰੋ ਪਹੁੰਚ ਗਏ ਮੋਟਰ ਤੇ, ਆਹ ਰੂਟਾਵੀਟਰ ਤੇ ਰੱਖ ਲਿਆ ਮੈਂ ਜਦੋਂ ਦੋ ਦੀਆਂ ਬੋਰੀਆਂ ਰੱਖ ਲਈਆਂ। ਉਹ ਰਾਤ ਨਾ ਤਰੇਲ ਪਈ ਕਰਕੇ ਆਹ ਦੇਖੋ ਬਾਹਾਂ ਨੂੰ ਐ ਜਿਵੇਂ ਪੂਰਾ ਮੀਂਹ ਵਾਂਗੂ ਹੋਇਆ ਪਿਆ। ਚੱਲ ਹੁਣ ਇਹਨੂੰ ਦੱਬ ਲਾਂਗੇ ਐਂ ਹਨਾ, ਰੂਟਾਵੀਟਰ ਫੇਰ ਲਾਂਗੇ। ਬਾਕੀ ਕਰੋ ਚੈੱਕ, ਲਾਈਟਾਂ ਲੂਟਾਂ ਸਾਰੀਆਂ ਸਾਡੀਆਂ ਨੇ। ਹੁਣ ਲੱਗਦੇ ਆ ਵਾਹੁਣ। ਇਹ ਆਪਣਾ ਪੂਰਾ ਬਾਰਾਂ ਵਿੱਘੇ ਥਾਂ ਆ, ਦੇਖਦੇ ਆ ਵੀ ਕਿੰਨਾ ਕੁ ਟਾਈਮ ਲੱਗਦਾ। ਚਲੋ ਮਿੱਤਰੋ ਠੀਕ ਆ, ਮਾੜਾ ਲਿਫਟ ਲੁਫਟ ਬੰਨ ਲਈਏ ਨਾ ਸੈੱਟ ਕਰਕੇ, ਫਿਰ ਆਪਾਂ ਮਿਲਦੇ ਆ। ਹਾਂ ਮਿੱਤਰੋ, ਲਾਗੇ ਵਾਹੁਣ ਗੱਡੀ ਦਾ ਗੇੜਾ ਲਾਉਣ ਲੱਗਿਆ ਹਨਾ। ਬਾਕੀ ਉਹਨਾਂ ਨੂੰ ਫੇਰ ਅੱਗੇ ਘਰ ਤੇ ਮੁੜ ਕੇ ਆਪਾਂ ਭਈਏ ਤੋਂ ਵਢਾਏ ਨਹੀਂ, ਮੈਂ ਕਿਹਾ ਚੱਲ ਅਸੀਂ ਵੱਢੇ ਜਾਣਗੇ। ਬਾਕੀ ਦਿਖਾ ਦੇ ਮਗਰ ਸਫਾਈ ਕਿੰਨੀ ਪਾਉਂਦੀ ਆ। ਦੇਖੋ ਮਿੱਤਰੋ, ਕਰੋ ਚੈੱਕ ਸਫਾਈ ਹੈ ਨਾ।
ਬਾਕੀ ਉਧਰ ਜਿੱਧਰ ਆਪਣੇ ਡਣੀਆਂ ਨੇ, ਤੁਹਾਨੂੰ ਉਧਰ ਵੀ ਚੈੱਕ ਕਰਾਉਣਾ ਮਿੱਤਰੋ। ਫੇਰ ਆਣਾ ਪੰਜਵੇਂ ਲੋਹ ਤੱਕ ਜਿਹੜਾ ਮਰਜ਼ੀ ਚਕਾ ਲਾ। ਬਾਕੀ ਤੁਹਾਨੂੰ ਹਲੇ ਬੱਟ ਕੋਲੇ ਕਰਕੇ ਕੀ ਪਤਾ ਚੱਕਦਾ ਹੋਵੇ, ਬਾਕੀ ਗੱਬੇ ਵੀ ਕਰਕੇ ਦਿਖਾਉਣੇ ਆ ਉਹਨਾਂ ਨੇ ਕਿੰਨਾ ਕੁ ਲੱਗਦਾ ਰੂਟਾਵੀਟਰ। ਪਹਿਲਾਂ ਕੰਨੀ ਦਾ ਗੇੜਾ ਲਾ ਲਈਏ। ਮਿੱਤਰੋ, ਚੱਲੀ ਜਾਂਦਾ ਕੰਮ, ਗੇੜਾ ਦੇਣ ਲੱਗ ਗਏ ਆਪਾਂ ਤੀਜਾ। ਬਾਬੇ ਦੀ ਮਿਹਰ ਨਾਲ ਚੱਲਦਾ ਨਾ, ਰੂਟਾਵੀਟਰ ਵੀ ਵਧੀਆ ਲੱਗਣ ਲੱਗ ਗਿਆ। ਕਰਾਵਾਂ ਤੁਹਾਨੂੰ ਚੈੱਕ, ਦੇਖੋ ਬਣਦਾ ਨਾ ਵਧੀਆ। ਬਾਕੀ ਕਰੋ ਚੈੱਕ, ਦਿਖਾਈ ਮੜਾ ਮਗਰੋਂ ਜਾ ਕੇ ਦਿਖਾ ਕਿੰਨਾ ਕੁ ਲੱਗਦਾ।
ਕੋਈ ਮਿੱਤਰੋ, ਚੈੱਕ ਕਰੋ ਮਗਰੋਂ ਕਿੰਨਾ ਲੱਗਦਾ ਵਾ। ਸਫਾਈ ਚੈੱਕ ਕਰੋ ਮਗਰੋਂ, ਐਨ ਪੂਰਾ ਭਰ ਕੇ ਚੱਲਦਾ ਵਾ। ਦੇਖੋ ਮੂਹਰੇ ਵੀ, ਤੀਜਾ ਗੇੜਾ ਆਪਣਾ। ਸਫਾਈ ਚੈੱਕ ਕਰੋ ਮਗਰ ਰੂਟਾਵੀਟਰ ਦੀ। ਆਹ ਦੇਖੋ ਮੂਹਰੇ ਵੀ।
ਮਿੱਤਰੋ, ਲੱਗੇ ਹੋਇਆ ਵਾਹੁਣ। ਮੈਂ ਨਾ ਇੱਕ ਗੇੜਾ ਤੀਏ ਲੋਹ ਚ ਲਾ ਕੇ ਦੇਖਣ ਲੱਗਿਆ, ਜਦੋਂ ਉਧਰੋਂ ਮੁੜ ਕੇ ਆਊ ਨਾ ਪਤਾ ਲੱਗ ਜੂਗਾ ਵੀ ਡਲੀ ਤਾਂ ਨਹੀਂ ਰਹਿੰਦੀ। ਨਹੀਂ ਫਿਰ ਦੂਏ ਲੋਹ ਚ ਫੇਰਾਂਗੇ, ਨਹੀਂ ਫਿਰ ਤੀਏ ਲੋਹ ਚ ਫੇਰਾਂਗੇ। ਆਪਣਾ ਟਰੈਕਟਰ ਹਾਈ ਲੋ ਮੀਡੀਅਮ ਆ। ਠੀਕ ਆ ਮਿੱਤਰੋ, ਵਾਹ। ਬਾਕੀ ਤੁਹਾਨੂੰ ਆ ਮਾੜਾ ਮੋੜ ਲਾ ਮੋੜ ਫੇਰ ਦਿਖਾਉਣਾ। ਮਿੱਤਰੋ, ਚੱਲਦਾ ਕੰਮ ਵਧੀਆ, ਦੇਖੋ ਕੋਈ ਲੋਡ ਨਹੀਂ ਵਾਲਾ ਟਰੈਕਟਰ ਤੇ। ਬਾਕੀ ਸਫਾਈ ਕਰੋ ਚੈੱਕ, ਵਧੀਆ ਆ ਰਹੀ ਆ ਮਗਰ। ਕਰਾਵਾਂ ਚੈੱਕ ਤੁਹਾਨੂੰ ਗੱਬੇ ਉੱਤਰ ਕੇ ਕਰੋ। ਆ ਦੇਖੋ, ਵਧੀਆ ਮਿੱਟੀ ਆ ਮੂਹਰੇ ਲਾਈ ਜਾਂਦਾ। ਕਰੋ ਆਪਣੇ ਲੋ ਝੋਟੇ ਦੀ ਲੁੱਕ ਬਾਕੀ ਚੈੱਕ, ਦੇਖੋ ਮਗਰ ਬਣਦੀ ਹੈ ਨਾ ਗੱਲ, ਲੱਗਦਾ ਡੂੰਘਾ ਹੈ ਪੂਰਾ। ਹਾਂ, ਵਾਧੂ ਆ ਨਾ ਮਿੱਤਰੋ, ਇੱਥੇ ਤੱਕ ਪਟਾਈ ਹੋ ਗਈ, ਦੇਖੋ ਪੂਰੀ ਗਿੱਠ ਜਗ੍ਹਾ। ਹਾਂ ਚਲੋ ਬਾਕੀ ਊਂ ਮਿੱਟੀ ਮਿੱਤਰੋ ਵਾਹ ਵਾਹ ਤੋਰੀ ਜਾਂਦਾ ਮੂਹਰੇ। ਰੂਟਾਵੀਟਰ ਆਪਣਾ ਕਾਫੀ ਪੁਰਾਣਾ ਹੈ, ਅਰਜਨ ਵਾਲਿਆਂ ਦੀ ਆ ਮਿੱਤਰੋ, ਧੂਰੀ ਤੋਂ ਲਿਆ ਸੀ ਆਪਾਂ ਨੇ। ਕਰੋ ਚੈੱਕ ਬਾਕੀ। ਬਾਕੀ ਭਾਣਜੇ ਨੂੰ ਫੜਾਤਾ, ਲੱਗ ਜੂ ਮੈਂ ਕਿਹਾ ਹੌਲੀ ਹੌਲੀ ਬਣ ਜੂ ਡਰਾਈਵਰ। ਬਾਕੀ ਦੱਸਿਓ ਬਣਦਾ ਨਾ ਵਧੀਆ ਬਾਣ। ਮਿੱਤਰੋ, ਚੱਲੀ ਜਾਂਦਾ ਕੰਮ ਵਧੀਆ, ਵੱਜਣ ਵਾਲੇ ਨੇ ਸਾਢੇ ਕੁ ਪੰਜ, ਹਾਂ ਹੋਣ ਵਾਲੇ ਨੇ ਆਪਣੇ ਲਾਗੇ ਆਪਣੇ ਇੱਕ ਦੋ ਤਿੰਨ ਚਾਰ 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 ਗੇੜੇ ਲਾਗੇ, ਪੰਜਵਾਂ ਚੱਲ ਪਿਆ, ਪੰਜ ਉਧਰ ਆ ਗਏ। ਇਹ ਬਾਰਾਂ ਵਜੇ ਦਾ ਸਮਾਂ ਸਮਝ ਲਓ, ਪੰਜ ਪੰਜ ਗੇੜੇ ਆਪਣੇ ਅੰਦਰ ਨੂੰ ਮੁੜਿਆ ਏ। ਸੱਤ ਵਜੇ ਤਾਈਂ ਫੇਰ ਦਾਂਗੇ ਮੇਰਾ ਮੈਂ ਤਾਂ ਉਦੋਂ ਮਗਰੋਂ ਦਿਨੇ ਵੱਢਾਂਗੇ ਆਪਾਂ ਜੀਰੀ। ਬਾਕੀ ਬਾਬੇ ਦੀ ਮਿਹਰ ਨਾਲ ਬਣ ਗਿਆ ਵਧੀਆ ਨਾ। ਬਾਕੀ ਦੇਖਾਂਗੇ ਮਸ਼ੀਨ ਕਿਵੇਂ ਲੱਗਦੀ ਆ, ਵੱਟਾਂ ਵੁੱਟਾਂ ਪਾਊ ਵਧੀਆ ਨਾ। ਮਿੱਤਰੋ, ਪਹਿਲਾਂ ਇੱਕ ਅੱਜ ਬੀਜਣ ਵਾਲੇ ਦਾ ਆਲੂ ਅੱਜ ਆਉਣਾ ਸੀ ਉਹਨੇ ਮਸ਼ੀਨ ਵਾਲੇ ਨੇ, ਫਿਰ ਜਾਂ ਰਾਤ ਪੁੱਛਿਆ, ਉਹ ਕੱਲ ਫੋਨ ਚੱਕਣੋਂ ਹਟ ਗਿਆ, ਜਾਂ ਕੱਲ ਚਾਚੇ ਦੇ ਮੁੰਡੇ ਨੂੰ ਫੋਨ ਲਾਇਆ। ਫਿਰ ਇੱਕ ਮਿੱਤਰੋ ਹੋਰ ਮਸ਼ੀਨ ਪੁੱਛੀ ਆ ਕਿਰਾਏ ਤੇ, ਹੁਣ ਉਹਦੇ ਨਾਲ ਬੀਜਾਂਗੇ। ਇੱਕ ਇਹਦੇ ਆਪਣੇ ਵਾਲੇ ਦੇ ਟਾਇਰ ਵੀ ਬਾਹਰ ਕੱਢੇ ਹੋਏ ਨੇ, ਨਾਗਲ ਮਾਗ ਮਾਗਰ ਇਹਦੇ ਬੜੇ ਪਾਏ ਨੇ ਟਾਇਰ, ਇਹਦੇ ਮਗਰ ਸ਼ਾਇਦ ਹੀ ਪਵੇ, ਫਿਰ ਦੇਖਾਂਗੇ, ਨਹੀਂ ਤਾਂ ਫੋੜ ਇੱਕ ਹੈਗਾ ਉਹਦੇ ਮਗਰ ਪਾ ਲਾਂਗੇ, ਨਹੀਂ ਫਿਰ ਪਚਵੰਜਾ ਮਗਰ ਪਾ ਲਾਂਗੇ, ਜਿਵੇਂ ਵੀ ਹੋਊ ਚੱਲ ਤੁਹਾਨੂੰ ਲੱਗ ਜੂ ਪਤਾ ਨਾ ਜਿਵੇਂ ਬੀਜਾਂਗੇ। ਬਾਕੀ ਦਿਨੇ ਵੱਢਾਂਗੇ ਜੀਰੀ। ਉਹਨੂੰ ਮੁੰਡੇ ਨੂੰ ਆਪਣੇ ਉਹਦੇ ਪਰਸੋਂ ਨੇ ਕਿਹਾ ਤਾਂ ਹੈਗਾ ਜੀ, ਬਲੌਗ 'ਚ ਵੀ ਤੁਸੀਂ ਦੇਖਿਆ ਉਹ ਵੀ ਗਿਆਰਾਂ ਕੁ ਵਜੇ ਨੂੰ ਮਸ਼ੀਨ ਆਊ ਆਪਣੇ, ਫਿਰ ਗਿਆਰਾਂ ਕੁ ਵਜੇ ਨੂੰ ਵੱਢਾਂਗੇ। ਉਹ ਮਿੱਤਰੋ ਆਪਣੀ ਪੂਸਾ ਉਹ ਹੈਗਾ ਆਪਣਾ ਛੱਤੀ ਵਿੱਘੇ ਤੋਂ, ਦੇਖਦੇ ਆ ਉਹ ਚੋਂ ਕਿੰਨੀ ਨਿਕਲਦੀ। ਉਹ ਆਪਣੀ ਲੱਗੀ ਹੋਈ ਆ ਅਠਾਰਾਂ ਜੂਨ ਦੀ, ਹਾਂ ਅਠਾਰਾਂ ਜੂਨ ਦੀ। ਮਿੱਤਰੋ ਜਿਹੜੀ ਇੱਕ ਆਪਾਂ ਕੱਲ ਵੱਢੀ ਦੀ, ਉਹ ਮੈਂ ਭੁਲੇਖੇ ਨਾਲ ਮੇਰੇ ਤੋਂ ਉਹ ਵੀ ਅਠਾਰਾਂ ਜੁਲਾਈ ਕਿਹਾ ਗਿਆ, ਉਹ ਵੀ ਆਪਣੇ ਹਾਂ ਪੰਦਰਾਂ ਜੁਲਾਈ ਕਿਹਾ ਗਿਆ, ਪੰਦਰਾਂ ਜੂਨ ਦੀ ਲੱਗੀ ਦੀ ਊਸਾ। ਹਾਂ ਚਲੋ ਠੀਕ ਆ ਮਿੱਤਰੋ, ਮੈਂ ਦੇਖਦਾ ਨਹੀਂ ਤਾਂ ਘਰੇ ਜਾ ਕੇ ਆਉਣਾ। ਇਹਨੂੰ ਮੈਂ ਬੱਟਾਂ ਜੀਆਂ ਲੋਡ ਕਰਕੇ ਫੜਾਤਾ ਟਰੈਕਟਰ, ਮੈਂ ਕਿਹਾ ਵੀ ਚੱਲ ਚਲਾ ਲੂਗਾ। ਬਾਕੀ ਲਈ ਤਾਂ ਫਿਰਦਾ ਤਾਂ ਲਿਫਟ ਨਹੀਂ, ਯਾਨੀ ਕਿ ਮੋੜ ਤੇ ਨਹੀਂ ਕੰਮ ਸੂਤ ਆਉਂਦਾ। ਹੁਣ ਮੈਂ ਕਿਹਾ, ਮੈਂ ਕਿਹਾ ਐਂ ਕਰ ਲੈ ਚੱਲ ਮੋੜ ਤੇ ਮੈਂ ਟੇਢੇ ਗੇੜੇ ਲਾ ਦੂੰਗਾ। ਬਾਕੀ ਚੱਲਦਾ ਵਧੀਆ, ਕੋਈ ਲੋਡ ਨਹੀਂ ਵਾਧੂ ਟਰੈਕਟਰ ਤੇ, ਕੋਈ ਕੁਛ ਹੋਰ ਨਹੀਂ। ਕਰੋ ਚੈੱਕ ਬਾਕੀ ਕਿਉਂ ਪੈਂਦਾ ਪੂਰਾ ਆਵਾਜ਼ ਫਰਕ ਮਿੱਤਰੋ। ਦੂਜੇ ਲੋਹ 'ਚ ਹੀ ਚੱਲਦਾ, ਉਹ ਚੱਲਦਾ ਚੱਲਦਾ ਤੀਜੇ 'ਚ ਵੀ ਚੌਥੇ ਵੀ ਚੱਲਦਾ, ਫਿਰ ਮਗਰ ਸਫਾਈ ਨਹੀਂ ਆਉਂਦੀ। ਬਾਕੀ ਭਾਣਜੇ ਨੂੰ ਬਣਾਦਾ ਡਰਾਈਵਰ, ਇਹ ਵੀ ਮਸਾਂ ਹੀ ਟਿੱਕੇ ਆਇਆ ਮਿੱਤਰੋ। ਮਿੱਤਰੋ ਚੱਲਦਾ ਕੰਮ, ਇੰਨੇ ਕੁ ਗੇੜੇ ਦਿੱਤੇ ਗਏ ਸੈਂਟਰ ਜਾ ਕੇ। ਇੱਕ ਮਿੱਤਰੋ ਸਾਡਾ ਨਾ ਇਹ ਬੰਦਾ ਇੰਡਾ ਬੋਲਾ, ਦੇਖ ਲਾ ਹੁਣ ਦਿਨ ਚੜ ਗਿਆ ਦੀਂਦਾ ਨਾ ਇਹਨੇ ਮਗਰਲੀ ਲਾਈਟ ਬੰਦ ਕਰਨੀ ਆ, ਨਾ ਇਹਨੇ ਮੂਹਰਲੀ ਲਾਈਟ ਬੰਦ ਕਰਨੀ ਆ। ਇੰਨਾ ਪਤਾ ਨਹੀਂ ਕਿੱਧਰ ਨੂੰ ਧਿਆਨ ਹੁੰਦਾ, ਧਿਆਨ ਹੀ ਐ ਨਹੀਂ ਹੈਗਾ ਵੀ ਉਧਰ ਨੂੰ ਕਰਨਾ। ਹੁਣ ਆਹ ਦੇਖੋ ਚੱਲ ਸਿੱਖ ਜੂ ਹੌਲੀ ਹੌਲੀ ਇੱਥੋਂ ਕਿਵੇਂ ਮੋੜਦਾ ਲੈ। ਹੁਣ ਮਤਲਬ ਹੀ ਨਹੀਂ ਕੋਈ ਲਾਈਟਾਂ ਬੰਦ ਕਰ ਲੂ, ਦੇਖਿਓ ਵੀ ਐਂ ਕਹਿ ਕੇ ਕਰਾਉਣੀਆਂ ਪੈਣਗੀਆਂ, ਪਤਾ ਨਹੀਂ ਧਿਆਨ ਕਿੱਥੇ ਰੱਖ ਕੇ ਐ ਨਹੀਂ ਬੰਦਾ ਆਪ ਆਪਦਾ ਦੇਖ ਲਵੇ ਹਨਾ, ਐ ਵੀ ਹਾਂ ਹੁਣ ਦਿਨ ਚੜ ਗਿਆ ਲਾਈਟਾਂ ਮੈਂ ਬੰਦ ਕਰ ਲਾਂ, ਕੋਈ ਮਤਲਬ ਹੀ ਨਹੀਂ ਹੈਗਾ। ਚਲੋ ਮਿਲਦੇ ਆਂ ਬਾਕੀ। ਮਿੱਤਰੋ ਚੱਲੀ ਜਾਂਦਾ ਕੰਮ ਆ, ਆ ਗਏ ਪੰਜ ਛੇ ਗੇੜੇ ਚਾਰੇ, ਬਸ ਇੰਨਾ ਕੁ ਖੇਤ ਰਹਿ ਗਿਆ ਆਪਣਾ। ਬਾਕੀ ਇਹਨੂੰ ਫੜਾ ਕੇ ਗਿਆ ਸੀ ਇਹਦਾ, ਇਹ ਕਹਿੰਦਾ ਮੇਰੇ ਤੋਂ ਟਰੈਕਟਰ ਹੀ ਨਹੀਂ ਮੁੜਦਾ ਮੋੜ ਤੇ। ਹਾਂ ਮੈਂ ਹੁਣ ਇਹਦੇ ਵਾਲੇ ਤੁਹਾਨੂੰ ਦਿਖਾਉਣਾ ਮੋੜ ਜਿਹੜੇ ਮੈਂ ਲੋਡ ਕਰਨ ਲੱਗਿਆ, ਨਾਲੇ ਉੱਥੋਂ ਜਗ੍ਹਾ ਨੀਵੀਂ ਹੋ ਗਈ। ਹੁਣ ਤੋਂ ਇਹ ਕੰਨੀ ਤੇ ਚਾਰੇ ਖੂੰਜਿਆਂ ਤੇ ਕਾਂਟੇ ਪਾ ਕੇ ਉਹ ਗੇੜੇ ਲਾਉਂਗਾ। ਬਾਕੀ ਹੋ ਗਈ ਸਵੇਰ, ਚੈੱਕ ਕਰੋ ਚੈੱਕ ਵਿਊ, ਹਲੇ ਸੂਰਜ ਨਹੀਂ ਨਿਕਲਿਆ, ਸੇਕ ਵੱਜ ਗਏ। ਆਪਾਂ ਇਹਦੀ ਮਿੱਤਰੋ ਸਾਢੇ ਕੁ ਚਾਰ ਵਜੇ ਆ, ਚਾਰ ਸਵਾ ਚਾਰ ਵਜੇ ਤੇਲ ਲੈ ਕੇ ਆਇਆ। ਚਲੋ ਹਲੇ ਇੱਕ ਡੰਡੇ ਹੀ ਖਾਦਾ ਹੂੰ ਤੇਲ ਦਾ, ਇੰਨੀ ਜਗ੍ਹਾ ਕਵਰ ਕਰਿਆ ਆ।
ਮਿੱਤਰੇ ਦਾ ਲਾਇਆ ਹੋਇਆ ਲੰਨਰ ਲੈ, ਉਹ ਨਾਲੇ ਗਾਂ ਵਾਲਾ ਮੋੜ ਦੇਖੋ ਲੈ। ਹੁਣ ਇਹਨੂੰ ਕਰਦਾ ਲੋਟ। ਮਿੱਤਰੋ, ਆ ਗਿਆ ਲਾਣੇਦਾਰ, ਉਹ ਦੇਖੋ ਸਾਹਮਣੇ। ਬਾਕੀ ਸੂਰਜ ਨਿਕਲਣ ਵਾਲਾ, ਦੇਖੋ ਵਿਊ ਚੈੱਕ ਕਰੋ ਮਾੜਾ ਬੱਦਲਾਂ ਦਾ, ਕਿੰਨਾ ਵਧੀਆ ਲੱਗਦਾ। ਬਾਕੀ ਚੱਲਦਾ ਆਪਣਾ ਕੰਮ ਆ, ਬਾਹਲੀ ਲੋਡ ਨਹੀਂ, ਸੋਲਾਂ ਦਾ ਚੱਕਰ ਤੇ ਚੱਲਦਾ ਮਿੱਤਰੋ ਟਰੈਕਟਰ। ਬਾਕੀ ਇੰਨੇ ਗੇੜੇ ਆ ਗਏ, ਇਹਨੇ ਉਹ ਕੰਨੀਆਂ ਜੀਆਂ ਖਰਾਬ ਕਰਤੀਆਂ ਹਲੇ, ਉਹੀ ਲੋਡ ਕਰਕੇ ਹਟਿਆ। ਫੇਰ ਆਪਣੇ ਰਹਿ ਗਏ ਹੋਣਗੇ ਦਸ ਕੁ ਗੇੜੇ, ਦਸ ਕੁ ਗੇੜਿਆਂ 'ਚ ਹੋ ਜੂ ਕੰਪਲੀਟ ਆ ਇਹ। ਮੁੜ ਕੇ ਮੁੜ ਕੇ ਦੇਖਦੇ ਆ, ਬਾਕੀ ਦਿਖਾਉਣੇ ਆ ਤੁਹਾਨੂੰ, ਬਾਕੀ ਦੱਸਾਂਗੇ ਕਿੰਨਾ। ਦੋ ਇੱਕ ਟੱਕ ਮਿੱਤਰੋ ਹੋਰ ਉੱਡ ਗਿਆ, ਫੇਰ ਕੱਢਾਂਗੇ ਐਵਰੇਜ ਵੀ ਕਿੰਨੇ ਘੰਟੇ ਚੱਲ ਗਏ। ਤੁਹਾਨੂੰ ਮੈਂ ਮਗਰੋਂ ਇਕੱਠਾ ਦੱਸ ਦੂੰਗਾ ਵੀ ਚੱਲ ਕਿੰਨਾ ਕੀ ਹਿਸਾਬ ਕਿਤਾਬ ਆ। ਬਾਕੀ ਆ ਆ ਗਿਆ, ਚਾਹ ਲਿਆਇਆ ਡੈਡੀ, ਨਾਲੇ ਚਾਹ ਪੀਨੇ ਆ। ਚੱਲਦੇ ਆ ਮੋਟਰ ਤੇ, ਤੇ ਉਹ ਖੂੰਜੇ 'ਚ ਬਹਿ ਗਏ, ਉਹ ਖੂੰਜੇ ਚੱਲ ਕੇ ਪੀਨੇ ਆ। ਮਿੱਤਰੋ, ਲੈ ਲਿਆ ਕੰਮ ਲਵੇ। ਆਹ ਦੇਖ ਲਓ, ਇੰਨੇ ਕੁ ਰਹਿ ਗਏ, ਜਾਣੀ ਕਿ ਚਾਰ ਉਧਰੋਂ ਗੇੜੇ ਆਉਣਗੇ, ਚਾਰ ਕੇ ਇਧਰੋਂ ਆ ਗਏ, ਇੰਨੇ ਕੁ ਨਾ ਹੋ ਜਾਣਾ। ਬਾਕੀ ਇੱਕ ਐ ਆਪਣਾ ਠੰਡੇ ਠੰਡੇ ਕੰਮ ਨਿਬੜ ਗਿਆ, ਨਾਲੇ ਐ ਥੋੜੀ ਜਿਹੀ ਗਿੱਲੇ ਦੀ ਦੱਬੀ ਗਈ, ਹੁਣ ਇਹ ਵੀ ਕੱਲ ਨੂੰ ਬੀਜਾਂਗੇ। ਬਾਕੀ ਲਾਣੇਦਾਰ ਵੀ ਆ ਗਏ, ਮਗਰੋਂ ਕੱਟਦੇ ਆ ਚਾਰ, ਫੇਰ ਚੱਲਦੇ ਆ ਘਰ ਨੂੰ। ਫੇਰ ਮਿੱਤਰੋ ਮਸ਼ੀਨ ਆਉ ਗਿਆਰਾਂ ਵਜੇ, ਗਿਆ ਹਾਂ ਗਿਆਰਾਂ ਕੁ ਵਜੇ ਲੱਗਾਂਗੇ। ਹਲਦੀਆਂ ਨਾ ਉਹ ਚ ਮਾੜੀ ਮਾੜੀ, ਨਹੀਂ ਫਿਰ ਉਹ ਜੀਰੀ ਨੂੰ ਰੰਗ ਚੜ ਜੂ ਉਹਦਾ, ਤਾਂ ਕਰਕੇ ਮਾੜਾ ਧੁੱਪ ਚੜੀ ਤੇ ਕੱਢਾਂਗੇ। ਬਾਕੀ ਕਰੋ ਚੈੱਕ, ਦੋ ਡੰਡੇ ਤੇਲ ਦੇ ਖਾ ਗਿਆ। ਇਹਦੀ ਹੁਣ ਆਪਾਂ ਕਰਾਈ ਤੀ ਚੁਰਾਨਵੇਂ ਤੇ, ਹਾਂ ਗਿਆਰਾਂ ਸੌ ਚੁਰਾਨਵੇਂ ਘੰਟਿਆਂ ਦੇ ਟੈਂਕੀ ਫੁੱਲ, ਹੁਣ ਬਾਰਾਂ ਸੌ ਚੱਲ ਗਿਆ, ਉਹਦੇ ਦੋ ਡੰਡੇ ਉੜ ਗਏ। ਬਾਕੀ ਕਰੋ ਮਗਰ ਸਫਾਈ ਚੈੱਕ, ਸੂਰਜ ਵੀ ਨਿਕਲਿਆ ਮਿੱਤਰੋ, ਕਰੋ ਚੈੱਕ ਵਿਊ ਇੱਧਰ। ਮਿੱਤਰੋ, ਲੈ ਲਿਆ ਕੰਮ ਆ ਲਾਸਟ ਗੇੜਾ। ਹੌਲੀ ਹੌਲੀ ਕਰਦਿਆਂ ਨੇ ਚੱਕ ਤੇ ਵਾਹਿਗੁਰੂ ਦੀ ਮਿਹਰ ਨਾਲ ਰੱਬ ਨੇ ਲਾਤਾ ਕੰਮ ਸਿਰੇ। ਰੂਟਾਵੀਟਰ ਮਿੱਤਰੋ ਆਪਣੇ ਕੋਲੇ ਸੱਤ ਫੁੱਟ ਇੱਕ ਥੋੜਾ ਤਾਂ ਟਾਈਮ ਲੱਗ ਗਿਆ। ਚਲੋ ਇਹ ਵੀ ਲਵਾਂਗੇ ਆਪਾਂ। ਮੈਨੂੰ ਐ ਸੀ ਵੀ ਸੁਪਰ ਸੀਡਰ ਲੈ ਲਈਏ, ਹੁਣ ਪਰ ਨਾ, ਆਪਾਂ ਦਸ ਫੁੱਟਾ ਰੂਟਾਵੀਟਰ ਹੀ ਲਵਾਂਗੇ। ਗਾਹਾਂ ਕੱਦੂ ਕੁੱਦੂ ਉਹਦੇ ਨਾਲ ਕਰਾਂਗੇ, ਨਾਲੇ ਆਪਣੇ ਟਾਇਰ ਚੌੜੇ ਨੇ, ਫਿਰ ਆਪਾਂ ਨੂੰ ਉਹ ਦਿੱਕਤ ਨਹੀਂ ਰਿਹਾ ਕਰਨੀ ਹੈ ਨਾ। ਬਾਕੀ ਕਰੋ ਚੈੱਕ, ਵਧੀਆ ਮਿੱਟੀ ਲਾਈ ਆਉਂਦਾ ਮੂਹਰੇ ਦੇਖੋ।
ਦੱਸਿਓ ਮਿੱਤਰੋ ਬਣੂ ਗੱਲ। ਬਾਕੀ ਦੇਖਦੇ ਆ ਕੱਲ ਨੂੰ ਵੱਟਾਂ ਪਾ ਕੇ। ਪਹਿਲਾਂ ਤਾਂ ਹੀ ਬੀਜ ਕੇ ਦੇਖਾਂਗੇ ਮਸ਼ੀਨ ਨਾਲ, ਜੇ ਤਾਂ ਇਹੀ ਲੱਗਦੀ ਹੋਈ ਵਧੀਆ ਠੀਕ ਆ, ਨਹੀਂ ਫਿਰ ਕੇਰਾਂ ਮੂਹਰੇ ਇੱਕ ਟਰੈਕਟਰ ਨਾਲ ਰੂਟਾਵੀਟਰ ਚਲਾ ਦਾਂਗੇ, ਇੱਕ ਨਾ ਆਪਣੇ ਬੀ ਬੀਜ ਲਾਂਗੇ ਹਨਾ। ਚਲੋ ਇਹ ਦੇਖਾਂਗੇ ਕੱਲ ਨੂੰ ਜਿਵੇਂ। ਬਾਕੀ ਅੱਜ ਇਹਨੂੰ ਹੁਣ ਦੱਬਦਾ ਤੜਕੇ ਤੜਕੇ ਹੁਣ ਇਹਦੀ ਚੱਲਣੀ ਮੁਸ਼ਕਲ ਹੋਊ, ਨਾਲੇ ਬਾਹੀ ਗਈ ਟੈਨਸ਼ਨ ਮੁੱਕੀ। ਚਲੋ ਠੀਕ ਆ ਮਿੱਤਰੋ, ਹੁਣ ਪੱਟਦੇ ਆ ਜਾ ਕੇ ਚਾਰ, ਮਿਲਦੇ ਆ ਫਿਰ ਤੁਹਾਨੂੰ। ਬਾਬੇ ਦੀ ਕਿਰਪਾ ਨਾਲ ਹੋ ਗਿਆ ਕੰਮ ਫਿਨਿਸ਼, ਪੈਲੀ ਹੋ ਗਈ ਆਪਣੀ ਤਿਆਰ। ਮਿੱਤਰੋ ਹੋ ਗਈ ਸਮਾਪਤੀ। ਦੱਸਿਓ ਬਾਣ ਕਹੇ ਜਿਹਾ ਬਣਿਆ ਆਪਣਾ, ਹੋ ਗਿਆ ਓਕੇ ਰਿਪੋਰਟ। ਬਾਕੀ ਜੇ ਕੱਲ ਨੂੰ ਇਹਦੇ ਮੂਹਰੇ ਲੋਡ ਪਈ ਨਾ ਕੇਰਾਂ ਰੂਟਾਵੀਟਰ ਫੇਰ ਦਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਹੁਣ ਬਾਣ ਪੱਟ ਲਈਏ ਚਾਰ, ਉਹ ਲਾਣੇਦਾਰ ਉਹ ਨਹੀਂ ਖੜੇ ਡੀਕਦੇ ਨੇ। ਉਹ ਦੇਖੋ ਜੀਰੀ ਵੱਢਦਾ ਨੱਚਣ ਲੱਗਾ ਨਾਲੇ। ਚਲੋ ਮਿੱਤਰੋ ਮਿਲਦੇ ਆਂ, ਪੱਟ ਲਈਏ ਚਾਰ। ਚਾਰ ਡੰਡੇ ਰਹਿ ਗਏ ਮਿੱਤਰੋ, ਇਹਦੇ ਟੈਂਕੀ ਫੁੱਲ ਕਰਕੇ ਲੈ ਕੇ ਆਇਆ ਸੀ ਮੈਂ, ਦੋ ਵਾਰੀ ਹਲ ਫੇਰ ਗਿਆ ਦੀ ਇਹ ਚ। ਹਾਂ ਬਾਕੀ ਆਹ ਦੇਖ ਲਓ ਰੂਟਾਵੀਟਰ ਫੇਰ ਤਾਂ ਆਪਾਂ ਦੋ ਕਿੱਲਿਆਂ ਚ। ਮਿੱਤਰੋ ਵੱਢਣ ਲੱਗਿਆ ਦਰਖਤਾਂ ਦੇ ਲਵੋ ਜੀਰੇ ਅਸੀਂ ਕਿਹਾ ਫਿਰ ਜਾਂ ਮਸ਼ੀਨ ਚੱਲੂ ਫਿਰ ਨਹੀਂ ਜਦ ਉਹ ਔਖਾ ਹੋ ਕੇ ਦਾਤੀ ਚੱਕ ਕੇ ਭੱਜਣਾ ਪੈਂਦਾ। ਅੱਗੇ ਦਾਤੀ ਵਾਲੀ ਡਿਊਟੀ ਮੇਰੀ ਹੁੰਦੀ ਆ, ਹੁਣ ਆਹ ਨਵਾਂ ਬੰਦਾ ਆ ਗਿਆ ਇਹਦੀ ਲਾਤੀ। ਸਾਈਕਲ ਕਹੇ ਜੀ ਬਣਾ ਦੀ ਇੱਕ ਦਿਨ ਚ, ਦੇਖ ਲਓ ਇਹਦੀ। ਇਹ ਤਾਂ ਹੀ ਨਹੀਂ ਆਉਂਦਾ ਦੀ ਉਰੇ। ਹਾਂ ਤੇ ਮੈਂ ਹੁਣ ਮਸਾਂ ਖਿੱਚ ਕੇ ਲੈ ਕੇ ਆਂਦਾ, ਹੁਣ ਨਹੀਂ ਜਾਣ ਦੇਣਾ ਦੇਤੀ ਇਹਨੂੰ। ਆਹ ਦੇਖੋ ਇੱਧਰ ਵੀ ਆ ਸਾਰੇ ਵੜਤੀ ਉਹ ਚਾਰ ਦੇ ਲਵੇ ਤੱਕ। ਉਹ ਤਾਂ ਡਰਾਈਵਰ ਆਪਣਾ ਆੜੀ ਆ, ਛੱਡਦੇ ਹੀ ਨਹੀਂ ਹੈਗਾ ਮਿੱਤਰੋ। ਉਦੋਂ ਗਲਤ ਬੰਦਾ ਟੱਕਰ ਗਿਆ ਸੀ ਜਿਹੜਾ ਉਦੋਂ ਬੁੜਾ ਜਿਹਾ ਚਲਾਉਂਦਾ ਸੀ। ਬਾਕੀ ਦੇਖੋ ਆਪਣਾ ਝੋਨਾ ਵਧੀਆ ਖੜਾ, ਬਾਕੀ ਦੇਖਦਾ ਕੀ ਨਿਕਾਲ ਆ ਇਹਦਾ ਨਿਕਲਦਾ, ਲੱਗ ਜੂ ਪਤਾ ਅੱਜ। ਮਿੱਤਰੋ ਪੱਟ ਲਿਆ ਚਾਰ ਚੂਰ ਨਾਲੇ ਡਾਲ ਡੂਲ ਵੜਤੇ, ਕਰਤਾ ਕੰਮ ਓਕੇ। ਹੁਣ ਚੱਲਦੇ ਆ ਘਰ ਨੂੰ, ਤਿਆਰੀ ਕਰ ਲਈ, ਬੋਰੀਆਂ ਲਾ ਦਈਏ ਤੋਂ ਆ ਦੇਖ ਲਓ। ਹੁਣ ਚੱਲਦੇ ਆ ਘਰੇ, ਘਰੇ ਚੱਲ ਕੇ ਨਹਾਉਣ ਨਹਾਉਣੇ ਧੋਣਾ ਮਿੱਤਰੋ, ਫੇਰ ਆਉਣੇ ਆ, ਫੇਰ ਵੜਦੇ ਆ ਜੀਰੀ ਬਾਬੇ ਦੀ ਕਿਰਪਾ ਨਾਲੇ ਮੱਥਾ ਮੁੱਥਾ ਟੇਕਦੇ ਆ। ਬਾਕੀ ਆ ਆਪਣੀ ਖੜੀ ਆ ਜੀਰੀ, ਆ ਆਪਣਾ ਬਾਹਣ, ਚੱਲਦੇ ਆ ਹੁਣ ਘਰ ਨੂੰ। ਮਿੱਤਰੋ ਇਹਦਾ ਨਾ ਇੱਕ ਉਧਰ ਮੈਂ ਤਿੰਨ ਤਿੰਨ ਗੇੜੇ ਲਾਤੇ ਸੀ, ਇੱਧਰ ਮੈਂ ਦੋ ਦੋ ਲਾਏ ਸੀ, ਫਿਰ ਮਨ ਜਿਹਾ ਨਹੀਂ ਮੰਨਿਆ, ਫਿਰ ਦੋਏ ਪਾਸੇ ਨਾਲੇ ਉਧਰ ਨਾਲੇ ਇੱਧਰ ਆ, ਤੇ ਤੀਜਾ ਗੇੜਾ ਮੈਂ ਕਿਹਾ ਲਾਇਆ। ਹੁਣ ਜਾਂਦੇ ਆ ਘਰ ਨੂੰ। ਐ ਮੈਂ ਕਿਹਾ ਨਾਲੇ ਦੇਖਣ ਨੂੰ ਐ ਬੁਰਾ ਜਿਹਾ ਲੱਗਦਾ ਸੀ, ਮੈਂ ਕਿਹਾ ਸੜਕ ਦੇ ਖੇਤ ਅਗਲਾ ਦੇਖੂਗਾ ਵੀ ਨਾ ਐ ਬੁਰਾ ਲੱਗਦਾ। ਬਾਕੀ ਕਰੋ ਚੈੱਕ ਤੇ ਆਪਣਾ ਇਹ ਗੱਲ ਪੂਰੀ ਦੇਖੋ।
ਮਿੱਤਰੋ ਆ ਕੇ ਘਰੇ, ਆਪਣੇ ਘਰ ਮੂਹਰੇ ਬੜੀ ਗੱਡੀ ਖੜੀ ਆ, ਉਹ ਦੇਖ ਲਓ, ਆਈ ਤੋਂ ਵੀ ਬੜਾ ਝੋਟਾ ਕਹਿ ਨਹੀਂ। ਅੱਜ ਕੱਲ ਤਾਂ ਮਿੱਤਰੋ ਇਹ ਬਹੁਤ ਘੱਟ ਦੇਖਣ ਨੂੰ ਰਹਿ ਗਏ ਉਹ ਬੱਸੇ ਹਨਾ, ਸਾਡੇ ਵੀ ਆ ਟਾਵੇਂ ਟਾਵੇਂ ਹੀ ਆ ਕਿਸੇ ਕੋਲੇ। ਇਹ ਪੁਰਾਣਾ ਵਿਰਸਾ ਉਹ ਆਪਣਾ ਉਹ ਕਰਤਾ ਸਾਹਿਬ ਨੇ। ਮੋਟਰਸਾਈਕਲ ਵਾਲੀਆਂ ਰੇਹੜੀਆਂ ਸਾਰਿਆਂ ਕੋਲੇ ਉਹੀ ਨੇ, ਤਾਂ ਗੱਲ ਮੰਨਦੇ ਆਪਾਂ, ਮੇਰੇ ਕੋਲੇ ਖੁਦ ਕੋਲੇ ਆ ਮਿੱਤਰੋ, ਪਰ ਸਾਡੇ ਆ ਕਾਲੂ ਕੋਲੇ ਆ ਇਹ ਬੱਸਾ। ਹਾਂ, ਹੋਰ ਸਾਡੀ ਬੀਚ ਕਿਸੇ ਕੋਲੇ ਨਹੀਂ ਹੈਗਾ, ਇਹਦੇ ਕੋਲ ਹੀ ਆ ਰੇੜਾ ਤੇ ਬਲਦ ਬਸ। ਇਧਰੋਂ ਪਾਲੀ ਟਰਾਲੀ, ਰੂਟਾਵੀਟਰ ਉਹ ਕੱਢਤਾ, ਆਹ ਦੇਖੋ ਹੁਣ ਟਰਾਲੀ ਪਾ ਲਈ, ਹੁਣ ਗਿਆ ਬਾਰਾਂ ਕੁ ਵਜੇ ਚਲਾਉਣੇ ਆ ਮਸ਼ੀਨ, ਤੇ ਹੱਥੀ ਮਾੜਾ ਜਿਹਾ ਨਹਾ ਨੂੰ ਧੋ ਲਈਏ। ਚੱਲਦੇ ਆ ਮੋਟਰ ਤੇ ਜੀਰੀ ਵੱਢਣ, ਟਰਾਲੀ ਆਪਾਂ ਪਾ ਲਈ ਤੀ, ਗੇਟ ਗੂਟ ਖੋਲਦੇ ਆ, ਬਾਕੀ ਦੇਖਦੇ ਆ ਕੀ ਝਾੜ ਆ। ਇਹ ਹੈਗੀ ਅੱਜ ਆਪਣੀ ਊਸਾ ਜਿਹੜੀ ਆਪਾਂ ਵੱਢਣਾ ਹੈਗਾ ਛੱਤੀ ਵਿੱਘੇ ਦਾ, ਹੁਣ ਮੈਂ ਪਹਿਲਾਂ ਵੀ ਦੱਸਿਆ ਸੀ। ਦੇਖਦੇ ਆ ਕੀ ਝਾੜ ਨਿਕਲਦਾ, ਹਲਦੀ ਹੈਗੀ ਤਾਂ ਹੈਗੀ ਉਹ, ਯਾਨੀ ਕਿ ਇੰਨੀ ਨਹੀਂ। ਬਾਕੀ ਮੈਂ ਤੁਹਾਨੂੰ ਮੋਟਰ ਤੇ ਚੱਲ ਕੇ ਦਿਖਾਉਣਾ। ਬਾਕੀ ਦਾਤਿਆਂ ਦੇ ਉੱਤੇ ਰੱਖ ਲਈਆਂ, ਚੱਲਦੇ ਆ। ਮਿੱਤਰੋ ਕੱਢ ਲਿਆ ਬਾਹਰ ਟਰੈਕਟਰ, ਚੱਲਦੇ ਆ। ਪਾ ਲਈ ਟਰਾਲੀ, ਤੁਹਾਨੂੰ ਦਿਖਾਇਆ ਸੀ ਪਹਿਲਾਂ, ਲਾਣੇਦਾਰ ਹੁਣੀ ਬਾਗੇ ਉੱਥੇ ਚਾਹ ਲੈ ਗਏ ਉਹਨਾਂ ਦੀ। ਇੱਧਰ ਅਸੀਂ ਕੇਕ ਕੱਟ ਕੇ ਹਟੇ ਆ ਜਦ ਪਹਿਲਾਂ, ਜਦ ਸਾਨੂੰ ਬੜੀ ਗੱਡੀ ਦਿਖਾਉਂਦੇ ਸੀ।
ਇਹ ਹੁਣ ਮੇਰੇ ਮੂੰਹ ਮੂੰਹ ਤੇ ਵੱਜਣ ਨੂੰ ਤਿਆਰ ਆ ਮੇਰੇ ਪੂਰਾ।
ਹਾਂ, ਇੱਧਰ ਇਹ ਮੂੰਹ ਤੇ ਵੱਜਣ ਨੂੰ ਤਿਆਰ ਆ। ਜੇ ਭਜਾ ਲਿਆ ਮਿੱਤਰੋ ਫੇਰ ਆਪ ਚੱਲ ਭਜਾਉਂਦੇ ਨਹੀਂ ਹਨਾ। ਚੱਲਦੇ ਆ ਇੱਧਰ ਜੀ ਚੱਲਾਂਗੇ ਅੱਜ ਦੂਏ ਰਾਹ ਆਪਣੇ, ਇੱਧਰ ਜੀ ਤੁਹਾਨੂੰ ਦਿਖਾਵਾਂਗੇ। ਇੱਧਰੋਂ ਤੁਹਾਨੂੰ ਆਪਣਾ ਖੱਤਾ ਕਦੇ ਦਿਖਾਇਆ ਨਹੀਂ। ਹਾਂ ਠੀਕ ਆ ਮਿੱਤਰੋ, ਮੋਟਰ ਤੇ ਚੱਲ ਕੇ ਮਿਲਦੇ। ਮਿੱਤਰੋ ਆਹ ਦੇਖੋ ਜਿਹੜਾ ਆਪਣਾ ਦਿੱਲੀ ਜੰਮੂ ਕਟੜਾ ਹਾਈਵੇ ਬਣਿਆ, ਉਹ ਆਹ ਦੀ ਆਹ ਦੇਖੋ ਆਪਣੇ ਖੱਤਿਆਂ ਵਿੱਚ ਇਹ ਆਪਣਾ ਦੂਜਾ ਰਾਹ ਜਾਂਦਾ ਮਿੱਤਰੋ। ਇਹ ਆਪਣੇ ਖੱਤਿਆਂ ਨੂੰ ਨਾ ਦੋ ਪਈਆਂ ਲੱਗਦੀਆਂ ਨੇ, ਦੋ ਰਾਹ ਲੱਗਦੇ ਨੇ। ਆ ਦੇਖੀ ਬੈੱਡ ਦਾ ਨਹੀਂ ਲੱਗੂਗਾ ਐ ਮਿੱਤਰੋ। ਇਹ ਨਾਲੇ ਨਾ ਐ ਦੇਖੋ ਕਿੱਡਾ ਨੀਵਾਂ ਐ, ਸਾਦਰੀ ਦੇਖ ਲਓ ਤਾਂ ਨਾਲ ਲੱਗਣ ਨੂੰ ਟਿਕਾਉਂਦੀ, ਇੱਥੋਂ ਦੀ ਮਸ਼ੀਨ ਨਿਕਲ ਜਿਓ ਨਾ। ਚਲੋ ਇੰਨੇ ਜਾਣੀ ਕਿ ਵਧੀਆ ਸਾਡੇ ਉਰੇ ਖੇਤ ਹੁੰਦੇ ਸੀਗੇ ਵੀ ਐ ਸਮਝ ਲਓ ਟੱਕ ਦੇ ਟੱਕ ਐ ਬਰਬਾਦ ਕਰਦੇ। ਚੱਲ ਮੇਰੀ ਤਾਂ ਇੰਨੀ ਨੀ ਬਚਤ ਮਿੱਤਰੋ, ਜਿਹੜੇ ਆ ਹੁਣ ਜਿਨ੍ਹਾਂ ਦੀ ਆਈਆਂ ਮੇਰੇ ਚਾਚੇ ਚੂਚੇ ਕਹਿੰਦੇ ਹੈਗਾ ਤਾਂ ਔਖਾ ਹੀ ਆ, ਰੁਪਈਆ ਕਿਹੜਾ ਸਾਲਾ ਸਦਾ ਹੀ ਰਹਿਣਾ ਹੁੰਦਾ ਨਾ, ਜਾਇਦਾਦ ਸਾਲੀ ਜਾਇਦਾਦ ਹੁੰਦੀ ਆ। ਬਾਕੀ ਚੱਲਦੇ ਆ, ਮਸ਼ੀਨ ਆਉਂਦੀ ਆਪਣੇ ਮਗਰ ਟਰੈਕਟਰ ਦੇ। ਪਹਿਲਾਂ ਦੇਖ ਲੈ ਕਹਿੰਦੇ ਸੀ ਉਹ ਵੀ ਆ ਜਾਓ, ਮੈਂ ਅਸੀਂ ਬਾਗੇ ਤਿੰਨ ਫੋਨ ਕਰਤੇ। ਹੁਣ ਜਦ ਮੈਂ ਪਿੰਡੋਂ ਨਿਕਲਿਆ ਮੈਂ ਬਲੌਗ ਉਦੋਂ ਬਣਾਇਆ ਨਹੀਂ ਹੈਗਾ, ਹੁਣ ਉੱਥੇ ਵਾਲੇ ਮਗਰ ਹੀ ਆਉਂਦੇ। ਚਲੋ ਇੱਥੇ ਹੀ ਆਪਾਂ ਆ ਗਏ। ਬਾਕੀ ਕਰੋ ਚੈੱਕ, ਆਹ ਦੇਖੋ ਕੈਮਰੇ ਕੂਮਰੇ ਤੇ ਐ ਲਾਏ ਹੋਏ ਨੇ ਪੂਰੇ ਰੋਡਾਂ ਵਧੀਆ, ਇੰਨੀਆਂ ਇੰਨੀਆਂ ਲਵਾ ਦੇ ਕੇ ਸੱਟੀ ਦੇ ਲਵੇ ਲਵੇ ਐ ਟੋਏ ਪੱਟੇ ਹੋਏ ਨੇ ਆ, ਜਾਣੀ ਕਿ ਰੋਡ ਉੱਤੇ ਵਧੀਆ ਬਣਾਤਾ, ਜਿਹੜੇ ਨਾ ਆਲੇ ਦਾਲੇ ਲਵੇ ਨੇ ਉਹਨਾਂ ਲਈ ਨਰਕਾ ਬਸ। ਐ ਸਮਝ ਲਓ ਇੱਧਰ ਕੀ ਆਉਣ ਨੂੰ ਜੀ ਨਹੀਂ ਕਰਦਾ। ਮੈਂ ਘੱਟੋ ਘੱਟ ਇੱਧਰ ਜੀ ਸਾਡੀ ਮੋਟਰ ਤੇ ਆ ਪਈ ਦੋ ਮਹੀਨੇ ਮਹੀਨੇ ਡੇਢ ਮਹੀਨੇ ਮਗਰੋਂ ਆਇਆ ਹੋਊਗਾ। ਅਸੀਂ ਤਾਂ ਉੱਧਰ ਜੀ ਆਉਣਾ ਹੁੰਦੇ ਜਿਹੜਾ ਸਾਨੂੰ ਦੂਆ ਰਾਹ ਲੱਗਦਾ ਮਿੱਤਰੋ।
ਇੱਕ ਆਇਆ ਕੰਧ ਕਰੀ ਆ। ਦੇਖੋ ਦੇਖੋ ਆਪਣਾ ਝੋਨਾ ਇੱਧਰੋਂ ਇੱਧਰ ਕੀ ਨਹੀਂ ਮੈਂ ਤੁਹਾਨੂੰ ਕਦੇ ਵੀਡੀਓ ਵੀਡੀਓ ਆ ਕੇ ਬਣਾਈ। ਕਰੋ ਚੈੱਕ, ਵਧੀਆ। ਆ ਆ ਗਿਆ ਚਾਚੇ ਦਾ ਮੁੰਡਾ, ਇਹ ਬਹੁਤ ਹਰਾਮੀ ਹੁੰਦਾ ਮਿੱਤਰੋ। ਦਿਖਾਵਾਂ ਤੁਹਾਨੂੰ ਲਵੇ ਜਾ ਕੇ ਜੀਰੀ, ਖੜੋ ਇੱਕ। ਦੇਖੋ ਮਿੱਤਰੋ, ਇਹ ਚੋਂ ਹਲਦੀ ਹੈਗੀ ਤਾਂ ਹੈਗੀ, ਹੁਣ ਚੱਲ ਵਧੀਆ ਸਾਫ ਆ, ਵਾਹਿਗੁਰੂ ਕਰੇ ਕਿਰਪਾ ਨਾ ਵਧੀਆ ਨਿਕਲ ਆਵੇ। ਇੰਨੀਆਂ ਨਾ ਛੇ ਮਹੀਨਿਆਂ ਦੀ ਮਿਹਨਤ ਆ ਯਾਰ। ਬਾਕੀ ਦੇਖਦੇ ਝਾੜ ਤਾਂ ਘੱਟ ਹੀ ਆ। ਆ ਮਿੱਤਰੋ ਸਾਰਾ ਆਪਣੇ ਉਹ ਉਧਰ ਲੱਗ ਜਾਂਦੀ ਆ ਸੜਕ ਤੇ ਜਾ ਕੇ ਸਿਰੇ ਤੱਕ। ਇਧਰੋਂ ਉਹ ਸਾਹਮਣੇ ਤੁਹਾਨੂੰ ਦਿਖਾਉਂ ਉੱਤੋਂ ਜੇ ਕਲਿੱਪ ਲਈ ਨਾ ਉਧਰ ਜੀ ਟਰੈਕਟਰ ਲੱਗ ਗਿਆ ਹੈ। ਆ ਅੰਦਰ ਨੂੰ ਕਰਦੇ ਬਾਹਾਂ, ਆ ਦੂਜੀ ਬਾਹਰ ਨੂੰ ਕਰਦੇ।
ਮਸ਼ੀਨ ਵੀ ਆ ਗਈ।
ਕਰੋ ਚੈੱਕ, ਦੇਖੋ। ਹਾਂ ਆ ਗਈ ਮਿੱਤਰੋ ਮਸ਼ੀਨ ਆ, ਦਿਖਾਵਾਂ ਜ਼ੂਮ ਕਰਕੇ ਦੇਖੋ। ਆ ਜਾਣ ਤੋਂ ਲਵੇ
ਬਲੌਗਰ ਤਕੜੇ ਪਹੁੰਚੇ ਹੋਏ ਨੇ।
ਫਿਰ ਮਿਲਦੇ ਆ। ਦੇਖੋ ਮਿੱਤਰੋ ਆ ਗਈ ਮਸ਼ੀਨ ਆ ਨਾ, ਵਾਹਿਗੁਰੂ ਕਰੇ ਕਿਰਪਾ ਵਧੀਆ ਹੋਵੇ। ਓ ਡਾਲ ਲਾ ਸੱਡੀ ਆਲੇ ਦਾਲੇ, ਮੇਤੋਂ ਨਹੀਂ ਦਾਤੀ ਚੱਕੀ ਜਾਣੀ। ਹਾਂ ਇੱਧਰ ਗਿੱਲਾ ਇਹਦੇ ਕੰਨੀ ਦੇਖ ਕੇ ਉਹ ਕਰੀ। ਹਾਂ ਕੋਈ ਨਾ ਠੀਕ ਆ।
ਘਰੋਂ ਇੱਧਰ ਜੋਤੀ ਕਹਤਾ ਮੈਂ ਲਿਆ ਦੂੰ।
ਲੱਗਦੇ ਆ ਮਿੱਤਰੋ ਵੱਢਣ। ਇਹ ਅੱਜ ਆਪਣਾ ਮਿੱਤਰੋ ਪੈਂਤੀ ਛੱਤੀ ਵਿੱਘੇ ਥਾਂ ਆ। ਹਾਂ ਦੇ ਦੇਖਦੇ ਆ ਕੀ ਝਾੜ ਆ।
ਤਾਰਾਂ ਵੀ ਦੇਖ ਲਈ, ਲਾਈਟ ਚੱਲਦੀ ਹੋਊ।
ਬਾਕੀ ਆਲੇ ਦਾਲੇ ਤੋਂ ਸਾਰਿਆਂ ਨੇ ਵੱਢ ਲਈ, ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ। ਪਹਿਲਾਂ ਵਾਲੀ ਊਸਾ ਦਾ ਕੀ ਝਾੜ ਆ ਜਿਹੜੀ ਉਹਦੇ ਵੱਢੀ ਤੇਰੇ ਮਿੱਤਰੋ, ਉਹ ਜਿਹੜੀ ਅਸੀਂ ਉਹਦੇ ਮੈਂ ਤੈਨੂੰ ਤਿੰਨ ਕਿੱਲੇ ਦਿਖਾਉਂਦਾ ਸੀ ਰਾਤ ਨੂੰ ਵੱਢੇ ਸੀ, ਉਹ ਇਹੀ ਤੋਲ ਕੇ ਆਇਆ ਮਗਰੋਂ ਸੌ ਸਵਾ ਸੇ ਦੀ ਹੋਈ ਆ। ਉਹ ਤਾਂ ਚੱਲ ਵਧੀਆ ਹੋ ਗਈ। ਦੇਖਦੇ ਆ ਇਹਨੂੰ ਵੀ। ਇਹ ਆਪਣੀ ਲੱਗੀ ਹੋਈ ਅਠਾਰਾਂ ਜੂਨ ਦੀ। ਹਾਂ ਇਹ ਵੀਹ ਤਿੰਨ ਕਿੱਲੇ ਅਠਾਰਾਂ ਜੂਨ ਦੇ ਨੇ, ਤਿੰਨ ਕਿੱਲੇ ਆਪਣੇ ਹੈਗੇ ਨੇ ਇੱਕੀ ਬਾਈ ਜੂਨ ਦੇ। ਹਾਂ ਬਾਕੀ ਦਿਖਾਉਂਦੇ ਆ ਤੁਹਾਨੂੰ ਕਿਵੇਂ ਨਿਕਾਲ ਆ। ਪਹਿਲਾਂ ਵੀਹ ਵਿੱਘਿਆਂ ਦਾ ਘੇਰਾ ਉਹ ਤੇ ਲਾਉਂਦੇ ਆ। ਆਹ ਖੜਾ ਆਪਣਾ ਟਰੈਕਟਰ। ਹੁਣ ਕਰ।
ਮਿੱਤਰੋ, ਆਪਣਾ ਬਲੌਗ ਹੋ ਗਿਆ ਸੀਗਾ ਬੜਾ ਬੜਾ। ਪਹਿਲਾਂ ਆਪਾਂ ਸਵੇਰੇ ਚਲੇ ਗਏ ਸੀਗੇ ਬਹਾਈ ਕਰਨ, ਉੱਥੇ ਬਲੌਗ ਬਹੁਤ ਬੜਾ ਹੋ ਗਿਆ। ਫਿਰ ਆਪਾਂ ਦੁਪਹਿਰੇ ਵੱਢਣ ਲੱਗ ਗਏ ਜੀਰੀ, ਤਾਂ ਬਲੌਗ ਹੋ ਗਿਆ ਆਪਣਾ ਇੱਕ ਘੰਟੇ ਦਾ, ਤਾਂ ਆਪਾਂ ਦੋ ਪਾਰਟਾਂ 'ਚ ਕਰਤਾ, ਇੱਕ ਕੱਲ੍ਹ ਨੂੰ ਹੋਊਗਾ, ਇੱਕ ਪਰਸੋਂ ਨੂੰ ਹੋਊਗਾ ਸਵੇਰੇ। ਵੱਧ ਤੋਂ ਵੱਧ ਆਪਣੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰਕੇ ਜਾਇਆ ਕਰੋ, ਸਪੋਰਟ ਕਰਨ ਦੀ ਲੋੜ ਆਪਾਂ ਨੂੰ ਵੱਧ ਤੋਂ ਵੱਧ।
ਹਾਂ ਮਿੱਤਰੋ, ਆਹ ਇਹ ਬਲੌਗ ਲੰਬਾ ਕਰਕੇ ਨਾ ਆਪਾਂ ਇਹਨੂੰ ਦੋ ਪਾਰਟਾਂ 'ਚ ਕਰਾਂਗੇ ਸ਼ੂਟ ਹਨਾ। ਮੈਂ ਕਿਹਾ ਚੱਲ ਵੱਧ ਹਨਾ, ਫਿਰ ਉਹ ਲੰਬਾ ਟਾਈਮ ਦੇਖਿਆ ਨਹੀਂ ਜਾਂਦਾ ਹਨਾ, ਤਾਂ ਕਰਕੇ ਵੀ ਅੱਧਾ ਅੱਧਾ ਕਰਕੇ ਪਾ ਲਾਂਗੇ, ਨਾਲੇ ਦੇਖ ਲਾਂਗੇ।
ਹਾਂ, ਇਹ ਅੱਧਾ ਅੱਧੇ ਪੱਚੀ ਪੱਚੀ ਮਿੰਟ ਦਾ ਕਰ ਦਾਂਗੇ।
ਆਹੋ ਚਲੋ ਠੀਕ ਆ ਮਿੱਤਰੋ, ਗੁੱਡ ਨਾਈਟ ਸਾਰੇ ਭਰਾਵਾਂ ਨੂੰ ਹਨਾ।
ਹਾਂ, ਪੱਚੀ ਪੱਚੀ ਮਿੰਟ ਦਾ। ਹੂੰ, ਗੁੱਡ ਨਾਈਟ।
ਕਰ ਦੋ ਗੁੱਡ ਨਾਈਟ। ਤੂੰ ਵੀ ਕਹਦੇ ਗੁੱਡ ਨਾਈਟ ਪੀਤੇ। ਹੂੰ ਠੀਕ ਹੈ।